ਹਾਂਜੀ, ਸਤਿ ਸ਼੍ਰੀ ਅਕਾਲ ਜੀ ਅੱਜ ਸਾਰਿਆਂ ਨੂੰ। ਤੇ ਆਪਾਂ ਅੱਜ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਵਿੰਟਰ ਦੀ ਕਲੈਕਸ਼ਨ ਸਾਰੀ, ਕਿਉਂਕਿ ਨਾ ਜੀ ਅੱਜ ਡਿਮਾਂਡ ਬਹੁਤ ਆ ਰਹੀ ਸੀਗੀ ਕਾਫੀ ਦਿਨਾਂ ਤੋਂ ਕਿ ਵਿੰਟਰ ਦੀ ਕਲੈਕਸ਼ਨ ਲੈ ਕੇ ਆਓ। ਅੱਜ ਆਪਾਂ ਸਾਰੀ ਵੀਡੀਓ ਦੇ ਵਿੱਚ ਸਾਰੀ ਵਿੰਟਰ ਦੀ ਕਲੈਕਸ਼ਨ ਦਿਖਾਵਾਂ। ਦੇਖੋ, ਜਿੱਦਾਂ ਕਿ ਆ ਸਾਰਾ ਸਟਾਕ ਵਿੰਟਰ ਦਾ ਰਹਿਣ ਵਾਲਾ ਆ, ਸਾਰੇ ਡਿਜ਼ਾਈਨ ਆ ਚੁੱਕੇ ਨੇ ਔਰ ਬਹੁਤ ਹੀ ਘੱਟ ਰੇਟ ਦੇ ਉੱਪਰ ਸਾਰੀ ਨਵੀਂ ਵੈਰਾਈਟੀ ਔਰ ਜਿੰਨੀ ਵੀ ਡਿਜ਼ਾਈਨਿੰਗ ਵਿੰਟਰ ਦੀ ਆਪਣੇ ਕੋਲ ਹੈਗੀ, ਉਹ ਸਾਰੀ ਅੱਜ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਇਸ ਲਈ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ। ਜਿਹੜੇ ਵੀ ਵਿੰਟਰ ਕਲੈਕਸ਼ਨ ਲੈਣ ਦੇ ਚਾਹਵਾਨ ਨੇ, ਸਰਦੀਆਂ ਦਾ ਮਾਲ ਲੈਣਾ ਚਾਹੁੰਦੇ ਨੇ, ਉਹ ਉਹਨਾਂ ਵਾਸਤੇ ਵੀਡੀਓ ਖਾਸ ਰਹਿਣ ਵਾਲੀ ਹੈ, ਕਿਉਂਕਿ ਮਾਲ ਬਹੁਤ ਆਇਆ। ਸਟਾਕ ਚੈੱਕ ਕਰ ਸਕਦੇ ਹੋ ਤੁਸੀਂ, ਡਿਜ਼ਾਈਨ ਬਹੁਤ ਇਸ ਵੀਡੀਓ 'ਚ ਲੈਣੇ ਨੇ। ਇਸ ਲਈ ਤੁਸੀਂ ਵੀਡੀਓ ਨੂੰ ਸਕਿਪ ਨਹੀਂ ਕਰਨਾ ਤੇ ਜਲਦੀ ਜਲਦੀ ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਹਦੇ ਨਾਲ ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੀ ਰਹੇ। ਤੇ ਆਪਾਂ ਜ਼ਿਆਦਾ ਨਾ ਸਮਾਂ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਜਿਹੜਾ ਡਿਜ਼ਾਈਨ ਆਉਣ ਵਾਲਾ ਜੀ, ਇਹ ਹੈਗਾ ਜੀ ਅਲਪਾਈਨ ਬੇਸ ਦੇ ਉੱਪਰ। ਆ ਰਹੇਗੀ ਸ਼ਰਟ, ਉਸ ਤੋਂ ਬਾਅਦ ਆ ਰਹੇਗੀ ਬਾਟਮ ਇਹਦੀ ਤੇ ਇਹਦੇ ਨਾਲ ਵੀ ਸੈਲਫ ਪ੍ਰਿੰਟ ਦਾ ਰਹਿਣ ਵਾਲਾ ਸ਼ਾਲ, ਯਾਨੀ ਕਿ ਸਟਾਲ ਰਹੇਗਾ ਇਹਦੇ ਵਿੱਚ। ਇਹਦਾ ਵੀ ਆਪਾਂ ਤੁਹਾਨੂੰ ਬੈਨੀਫਿਟ ਦੇ ਨਾਲ ਰੇਟ ਦੇਣ ਜਾ ਰਹੇ ਹਾਂ ਜੀ, ਸਿਰਫ ਤਿੰਨ ਸੌ ਪੱਚੀ ਰੁਪਏ ਰੇਂਜ ਦੇ ਵਿੱਚ ਇਹ ਵਾਲਾ ਆਰਟੀਕਲ ਰਹਿਣਾ। ਔਰ ਰੰਗ ਇਹਦੇ ਵਿੱਚ ਰਹਿਣਗੇ ਕੁਝ ਇਸ ਤਰ੍ਹਾਂ ਦੇ ਆ, ਦੇਖੋ, ਇਸ ਤਰ੍ਹਾਂ ਦੇ ਚਾਰ ਕਲਰ ਰਹਿਣ ਵਾਲੇ ਨੇ। ਰੇਂਜ ਰਹਿਣੀ ਹੈ ਤਿੰਨ ਸੌ ਪੱਚੀ ਰੁਪਏ ਜੀ। ਹੁਣ ਆਪਾਂ ਇੱਕ ਜਿਹੜੀ ਤੁਹਾਨੂੰ ਵੈਰਾਈਟੀ ਦਿਖਾਉਣ ਵਾਲੇ ਆ, ਆ ਦੇਖੋ ਕੁਝ ਇਸ ਤਰ੍ਹਾਂ ਦੀ ਕਲੈਕਸ਼ਨ। ਇਹ ਸਾਰੀਆਂ ਰੇਂਜਾਂ ਜਿਹੜੀਆਂ ਹੈਗੀਆਂ ਨੇ ਅਪ ਰੇਂਜ ਦੀਆਂ। ਇਹ ਅਸੀਂ ਆਰਟੀਕਲ ਸੋਲੋ ਸੋਲੋ ਇਹਦੇ ਵਿੱਚ ਰਹਿਣਗੇ ਔਰ ਮਾਲ ਰਹੇਗਾ ਜਿਹੜਾ ਵੇ ਇਹ ਵਾਲਾ ਏਕੇ ਟੈਕਸ ਦਾ। ਆ ਲਓ, ਤੁਸੀਂ ਬਕਾਇਦਾ ਇਹਦਾ ਬ੍ਰਾਂਡ ਚੈੱਕ ਕਰ ਲਓ। ਸਿੰਗਲ ਸਿੰਗਲ ਸੂਟ ਦੀ ਇਹਦੇ ਵਿੱਚ ਪੈਕਿੰਗ ਰਹੂਗੀ, ਪੰਜ ਪੰਜ ਮੀਟਰ ਕੱਟ ਰਹੂਗੀ ਜੀ। ਡਿਜ਼ਾਈਨ ਬਹੁਤ ਹੈਗੇ ਨੇ ਇਹਦੇ, ਅਗਰ ਤੁਸੀਂ ਡਿਜ਼ਾਈਨ ਦੇਖਣਾ ਚਾਹੁੰਦੇ ਹੋ ਤਾਂ ਵੀਡੀਓ ਕਾਲ ਕਰਕੇ ਦੇਖ ਸਕਦੇ ਹੋ। ਜਿੱਦਾਂ ਕਿ ਆ ਦੇਖੋ, ਆਹ ਵਾਲਾ ਆਰਟੀਕਲ ਲਓ ਜੀ, digital collection by A K Tex ਜੀ, ਠੀਕ ਹੈ ਜੀ। ਇਹ ਡਿਜ਼ਾਈਨਿੰਗ ਇਹਦੇ ਚ ਰਹਿਣ ਵਾਲੀਆਂ ਨੇ, ਇਹਦੇ ਚ ਸਿੰਗਲ ਸਿੰਗਲ ਸਾਰੇ ਡਿਜ਼ਾਈਨ ਆਣਗੇ। ਇਹ ਇੱਕ ਇੱਕ ਸੂਟ ਦੇ ਤੁਸੀਂ ਚਾਰ ਚਾਰ ਸੈੱਟ ਬਣਾ ਕੇ ਵੀ ਤੁਸੀਂ ਪੀਸ ਲੈ ਕੇ ਜਾ ਸਕਦੇ ਹੋ। ਜਿੱਦਾਂ ਕਿ ਆ ਦੇਖੋ, ਆ ਸਾਰੇ pure woollen, pure pashmina, A K Tex ਦੇ ਡਿਜ਼ਾਈਨ, ਜਿੰਨੇ ਮਰਜ਼ੀ ਤੁਸੀਂ ਪੀਸ ਲਓ ਇਹਦੇ ਚੋਂ। ਆ ਲਓ, ਇਹ ਸਾਰੇ ਪੰਜ ਪੰਜ ਮੀਟਰ ਦੀ ਕੱਟ ਹੈਗੀ ਹੈ ਜੀ, ਸਾਰੇ ਏਕੇ ਟੈਕਸ ਦੇ ਨੇ। ਇਹ ਤੁਹਾਨੂੰ ਬੈਨੀਫਿਟ ਨਾਲ ਮਿਲਣੇ ਨੇ। ਵੈਸੇ ਰੇਟ ਹੈਗਾ ਡੇਢ ਸੌ ਰੁਪਏ ਮੀਟਰ ਤੋਂ ਪਲੱਸ ਰੇਂਜ, ਠੀਕ ਹੈ ਜੀ, ਇੱਕ ਸੌ ਸੱਠ ਸੱਤਰ ਰੁਪਏ ਮੀਟਰ ਦੀ ਰੇਂਜ ਹੈ। ਆ ਲਓ, ਇਹ ਤੁਹਾਨੂੰ ਅਸੀਂ ਇੱਕ ਸੌ ਪੱਚੀ ਰੁਪਏ ਮੀਟਰ ਦੇਣਾ, ਯਾਨੀ ਕਿ ਛੇ ਸੌ ਪੱਚੀ ਰੁਪਏ ਦਾ ਸੂਟ ਪੈ ਜਾਣਾ ਜੀ। ਬਹੁਤ ਵਧੀਆ ਕਲੈਕਸ਼ਨ ਹੈ, ਡੇਢ ਸੌ ਰੁਪਏ ਮੀਟਰ ਤੋਂ ਉੱਪਰ ਦਾ ਰੇਟ ਹੈ ਜੀ ਕੰਪਨੀ ਦਾ। ਤੁਸੀਂ ਪੀਸ ਬਕਾਇਦਾ ਚੈੱਕ ਕਰ ਸਕਦੇ ਹੋ ਏਕੇ ਟੈਕਸ ਦਾ। ਦੇਖੋ, ਡਿਜੀਟਲ ਪਿਓਰ ਪਸ਼ਮੀਨਾ। ਇਹਦੇ 'ਚ ਬਹੁਤ ਡਿਜ਼ਾਈਨ ਹੈਗੇ ਨੇ, ਸਿਰਫ ਮੈਂ ਤੁਹਾਨੂੰ ਘੱਟ ਡਿਜ਼ਾਈਨ ਦਿਖਾਏ ਨੇ। ਹੋਰ ਇਹਦੇ ਡਿਜ਼ਾਈਨ ਦੇਖਣੇ ਤੁਸੀਂ ਕਰ ਲਓ ਵੀਡੀਓ ਕਾਲ ਜਾਂ ਫਿਰ ਵਿਜ਼ਿਟ ਕਰਕੇ ਆਪਣੇ ਡਿਜ਼ਾਈਨ ਤੁਸੀਂ ਸਿਲੈਕਟ ਕਰ ਸਕਦੇ ਹੋ। ਆਲ ਓਵਰ ਰਹੇਗਾ ਸੂਟ, ਨਾਲ ਇਹਦੇ ਆਪਾਂ ਦੁਪੱਟਾ ਲੈ ਕੇ ਆਏ ਹਾਂ ਜੀ ਡਬਲ ਡਾਈ ਦਾ। ਆ ਲਓ, ਇਹਦੇ 'ਚ ਆਪਾਂ ਚਾਰ ਤੋਂ ਪੰਜ ਡਿਜ਼ਾਈਨ ਤੁਹਾਨੂੰ ਦਵਾਂਗੇ। ਕਲਰ ਵੀ ਬੜੇ ਸੋਹਣੇ ਸੋਹਣੇ ਹੈਗੇ ਇਹਦੇ 'ਚ। ਜਿੱਦਾਂ ਕਿ ਆ ਦੇਖੋ, ਇੱਕ ਡਿਜ਼ਾਈਨ ਆ ਰਹਿਣ ਵਾਲਾ ਇਹਦੇ 'ਚ, ਸੈਕਿੰਡ ਡਿਜ਼ਾਈਨ ਇੱਕ ਇਹ ਰਹਿਣ ਵਾਲਾ ਜੀ, ਇੱਕ ਡਿਜ਼ਾਈਨ ਆ ਲਾਈਨਿੰਗ ਵਾਲਾ ਡਿਜ਼ਾਈਨ ਲੈਣਾ, ਇੱਕ ਆ ਵੀ ਬਰੀਕ ਪ੍ਰਿੰਟ ਵੀ ਦਿਖਾ ਦਿਓ ਜੀ। ਆ ਲਓ, ਆ ਵੀ ਡਿਜ਼ਾਈਨ। ਇਹਦੇ 'ਚ ਚਾਰ ਤੋਂ ਪੰਜ ਡਿਜ਼ਾਈਨ ਨੇ ਜੀ। ਇੱਕ ਸੌ ਪਚਾਨਵੇਂ ਰੁਪਏ ਰੇਂਜ ਦੇ ਵਿੱਚ ਆਪਾਂ ਸਟਾਰਟਿੰਗ ਕਰਨ ਲੱਗੇ ਆ ਵਿੰਟਰ ਵੀਅਰ ਦੇ ਵਿੱਚ, ਨਾਲ ਦੁਪੱਟਾ। ਬਹੁਤ ਸਟਾਰਟਿੰਗ ਰੇਂਜ ਹੈ, ਬਹੁਤ ਪਿਆਰੀ ਰੇਂਜ ਹੈ ਔਰ ਇਹਦਾ ਦੀ ਹੋਰ ਵੈਰਾਈਟੀ ਬਹੁਤ ਰਹਿਣੀ ਹੈ। ਇੱਕ ਅਸੀਂ ਮੈਚਿੰਗ ਦੀ ਰੇਂਜ ਆਹ ਵਾਲੀ ਵੇਚ ਰਹੇ ਪਏ ਆ, ਬਹੁਤ ਪਿਆਰੀ ਰੇਂਜ ਹੈ ਜੀ ਇਹ ਵੀ। ਇਹਦੇ ਨਾਲ ਸੈਲਫ ਕਲਰ ਦੀ ਰਹੂਗੀ ਪਸ਼ਮੀਨੇ ਦੀ ਸ਼ਰਟ, ਬਾਟਮ ਰਹੂਗੀ ਪਲੇਨ ਪਸ਼ਮੀਨੇ ਦੀ ਤੇ ਨਾਲ ਰਹੂਗਾ ਦੁਪੱਟੇ ਵਾਲਾ। ਦੁਪੱਟੇ ਨਾਲ ਇਹ ਕਲੈਕਸ਼ਨ ਰਹੂਗੀ ਜੀ ਮੈਚਿੰਗ ਸੂਟ ਦੇ ਨਾਲ। ਤੇ ਇਹਦੇ 'ਚ ਵੀ ਜਿੰਨੀ ਮਰਜ਼ੀ ਤੁਸੀਂ ਕੁਆਂਟੀਟੀ ਲਓ, ਚਾਰ ਇਸ ਦੇ ਕਲਰ ਹੈਗੇ ਤੇ ਰੇਂਜ ਰਹੇਗੀ ਦੋ ਸੌ ਪਚਾਨਵੇਂ ਰੁਪਏ, ਸਿਰਫ ਦੋ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਇਹ ਵਾਲਾ ਆਰਟੀਕਲ। ਅਗਲੀ ਡਿਜ਼ਾਈਨਿੰਗ ਹੈ ਜੀ, ਆ ਲਓ, ਇਹਦੇ ਨਾਲ ਬੰਬਲ ਵਾਲਾ ਸ਼ਾਲ ਰਹੂਗਾ ਤੇ ਆਲ ਓਵਰ ਰਹੂਗਾ ਸੂਟ। ਆ ਲਓ, ਆਲ ਓਵਰ ਸੂਟ, ਬੰਬਲ ਵਾਲਾ ਸ਼ਾਲ। ਇਹ 'ਚ ਕੁਛ ਸੈੱਟ ਤੁਹਾਨੂੰ ਬਹੁਤ ਹੀ ਬੈਨੀਫਿਟ ਤੇ ਜਿੱਦਾਂ ਕਿ ਆਈਟਮਾਂ ਮਿਲਣ ਜਾ ਰਹੀਆਂ ਨੇ। ਅੱਜ ਜਿੰਨੇ ਵੀ ਆਰਟੀਕਲ ਨੇ ਸਾਰੇ ਵਿੰਟਰ ਦੇ ਹੀ ਰਹਿਣ ਵਾਲੇ ਨੇ। ਇਹਦੀ ਰੇਂਜ ਰਹੂਗੀ ਜੀ ਸਿਰਫ ਦੋ ਸੌ ਪਚਾਨਵੇਂ ਰੁਪਏ, ਬੰਬਲ ਵਾਲਾ ਰਹੂਗਾ ਨਾਲ ਸ਼ਾਲ ਤੇ ਆਲ ਓਵਰ ਰਹੇਗਾ ਸੂਟ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਹੈ ਜੀ ਲਾਈਟ ਸ਼ੇਡ ਦੇ ਵਿੱਚ, ਇਹਦੇ ਨਾਲ ਰਹੇਗਾ ਜੀ ਪਿਓਰ ਦਾ ਦੁਪੱਟਾ, ਓਰੀਜਨਲ ਪਿਓਰ ਦਾ ਦੁਪੱਟਾ ਰਹੂਗਾ, ਪੰਜ ਮੀਟਰ ਸੂਟ ਰਹੇਗਾ, ਇਸ ਤਰ੍ਹਾਂ ਦਾ ਪ੍ਰਿੰਟਡ ਦੁਪੱਟਾ ਰਹਿਣ ਵਾਲਾ ਔਰ ਰੰਗ ਵੀ ਇਹਦੇ ਬੜੇ ਸ਼ਾਨਦਾਰ ਰਹਿਣ ਵਾਲੇ ਨੇ। ਤੇ ਇਹਦੀ ਰੇਂਜ ਰਹਿਣ ਵਾਲੀ ਹੈ ਜੀ ਸਿਰਫ ਔਰ ਸਿਰਫ ਚਾਰ ਸੌ ਪੰਜਾਹ ਰੁਪਏ। ਇਹਦੀ ਚਾਰ ਸੌ ਪੰਜਾਹ ਰੁਪਏ ਦੀ ਰੇਂਜ ਰਹਿਣ ਵਾਲੀ ਹੈ। ਸੂਟ ਬੜੇ ਸ਼ਾਨਦਾਰ ਨੇ ਜੀ ਇਹਦੇ ਪਿਓਰ ਦੁਪੱਟੇ ਨਾਲ। ਅਗਲੀ ਡਿਜ਼ਾਈਨਿੰਗ ਹੈ ਜੀ, ਇਹ ਵੀ ਬੰਬਲ ਵਾਲਾ ਸ਼ਾਲ ਰਹੇਗਾ ਜੀ ਨਾਲ ਇਹਦੇ, ਆ ਲਓ, ਔਰ ਨਾਲ ਸਟਾਲ ਰਹੂਗਾ ਪ੍ਰਿੰਟਡ। ਰੇਂਜ ਰਹੇਗੀ ਦੋ ਸੌ ਪਚਾਨਵੇਂ, ਯਾਨੀ ਕਿ ਜਿਹੜਾ ਇੱਕ ਡਿਜ਼ਾਈਨ ਤੁਹਾਨੂੰ ਪਹਿਲਾਂ ਦੋ ਸੌ ਪਚਾਨਵੇਂ 'ਚ ਦਿਖਾਇਆ ਉਹਦੇ ਵਿੱਚ ਸੈਕਿੰਡ ਡਿਜ਼ਾਈਨ ਹੈ। ਹਰ ਸੂਟ ਦੇ ਵਿੱਚ, ਹਰ ਡਿਜ਼ਾਈਨ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨਿੰਗ ਆ, ਹੋਰ ਵੀ ਤੁਹਾਨੂੰ ਮਿਲਣਗੀਆਂ। ਕੁਛ ਆਰਟੀਕਲ ਦੇ ਵਿੱਚ ਦਸ ਡਿਜ਼ਾਈਨ, ਕਿਸੇ 'ਚ ਪੰਜ ਡਿਜ਼ਾਈਨ, ਘੱਟੋ ਘੱਟ ਮਿਨੀਮਮ ਪੰਜ ਡਿਜ਼ਾਈਨ ਦੇ ਵਿੱਚ ਤੁਹਾਨੂੰ ਆਰਟੀਕਲ ਮਿਲਦੇ ਰਹਿਣੇ ਨੇ। ਇੱਕ ਅਸੀਂ ਸ਼ਾਲ ਦੀ ਆਈਟਮ ਲੈ ਕੇ ਆਏ ਹਾਂ ਜਿਹਦੇ ਨਾਲ ਇਹ ਰਹੇਗਾ ਸੂਟ ਤੇ ਨਾਲ ਰਹੇਗਾ ਇਦਾਂ ਦਾ ਪ੍ਰਿੰਟਡ ਸ਼ਾਲ। ਰੇਂਜ ਸਿਰਫ ਦੋ ਸੌ ਪੰਜਾਹ ਰੁਪਏ, ਦੋ ਸੌ ਪੰਜਾਹ। ਇਹਦੇ 'ਚ ਵੀ ਪੰਜ ਤੋਂ ਸੱਤ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਇਸ ਤਰ੍ਹਾਂ ਦੇ ਆ ਕਲਰ ਰਹਿਣ ਵਾਲੇ ਨੇ, ਇਹਦੇ ਵਿੱਚ ਤਿੰਨ ਚਾਰ ਕਲਰ ਚਾਰਟ ਹੋਰ ਵੀ ਹੈਗੇ ਨੇ। ਉਹਦੇ ਵਾਸਤੇ ਤੁਹਾਨੂੰ ਕਰਨੀ ਪੈਣੀ ਹੈ ਵੀਡੀਓ ਕਾਲ ਜਾਂ ਫਿਰ ਕਰਨਾ ਪੈਣਾ ਵਿਜ਼ਿਟ ਐਸਕੇ ਟੈਕਸਟਾਈਲ ਦੇ ਉੱਪਰ। ਉਸ ਤੋਂ ਬਾਅਦ ਇੱਕ ਆਰਟੀਕਲ ਅਸੀਂ ਵੇਚ ਰਹੇ ਹਾਂ ਜੀ ਕੈਸ਼ ਮਿਲੌਨ ਦਾ। ਆ ਦੇਖੋ, ਆ ਰਹੇਗੀ ਕੈਸ਼ ਮਿਲੌਨ ਦੀ ਸ਼ਰਟ ਔਰ ਆ ਰਹੇਗੀ ਕੈਸ਼ ਮਿਲੌਨ ਦੀ ਬਾਟਮ। ਇਸ ਤਰ੍ਹਾਂ ਦਾ ਸੇਮ ਰਹਿਣ ਵਾਲਾ ਪ੍ਰਿੰਟਡ ਸਟਾਲ, ਸੇਮ ਫੈਬਰਿਕ ਦਾ। ਦੇਖੋ, ਬੰਬਲ ਵਾਲਾ ਸਟਾਲ ਰਹਿਣ ਵਾਲਾ। ਰੰਗ ਇਸ ਦੇ ਮਿਲਣਗੇ ਚਾਰ, ਰੇਂਜ ਰਹੇਗੀ ਦੋ ਸੌ ਪਚਾਨਵੇਂ ਰੁਪਏ। ਹਲੋ, ਇਸ ਤਰ੍ਹਾਂ ਦੇ ਚਾਰ ਕਲਰ ਰਹਿਣ ਵਾਲੇ ਨੇ, ਰੇਂਜ ਦੋ ਸੌ ਪਚਾਨਵੇਂ ਰੁਪਏ ਰਹੇਗੀ। ਬਹੁਤ ਸੁਪਰ ਹਿੱਟ ਆਰਟੀਕਲ ਹੈ, ਬਹੁਤ ਜ਼ਿਆਦਾ ਬਲਕ ਦੇ ਵਿੱਚ ਸੇਲ ਹੋ ਰਹੇ ਵਾਲੇ ਆਰਟੀਕਲ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਜਿਹੜੀ ਆ ਰਹੀ ਹੈ ਜੀ, ਇਹ ਰਹੇਗੀ ਪਸ਼ਮੀਨੇ ਦੇ ਵਿੱਚ। ਇਸ ਤਰ੍ਹਾਂ ਦੀ ਰਹੇਗੀ ਸ਼ਰਟ ਦੀ ਡਿਜ਼ਾਈਨਿੰਗ, ਫੋਇਲ ਪ੍ਰਿੰਟ ਵਾਲਾ ਡਿਜ਼ਾਈਨ ਹੈ, ਪਸ਼ਮੀਨੇ ਦੀ ਬਾਟਮ ਰਹੇਗੀ ਇਹਦੇ ਨਾਲ।
ਤੇ ਇਹਦੇ ਨਾਲ ਸ਼ਾਲ ਵੀ ਜਿਹੜਾ ਰਹੇਗਾ ਫੋਇਲ ਪ੍ਰਿੰਟ ਵਾਲਾ, ਪੂਰਾ ਵਧੀਆ ਪਸ਼ਮੀਨੇ ਦਾ ਰਹੂਗਾ ਸ਼ਾਲ, ਹੈਵੀ ਡਿਜ਼ਾਈਨ ਦੇ ਨਾਲ। ਚਾਰ ਇਸ ਦੇ ਕਲਰ ਮਿਲ ਜਾਣੇ ਆ ਜੀ ਤੁਹਾਨੂੰ ਤੇ ਇਹਦੀ ਰੇਂਜ ਰਹਿਣੀ ਹੈ ਜੀ ਸਿਰਫ ਔਰ ਸਿਰਫ ਚਾਰ ਸੌ ਪੰਜਾਹ ਰੁਪਏ। ਚਾਰ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਇਹ ਵਾਲਾ ਡਿਜ਼ਾਈਨ ਮਿਲਣਾ। ਇੱਕ ਅਸੀਂ ਲਾਸਟ ਈਅਰ ਆਈਟਮ ਵੇਚੀ ਸੀ ਜਿਹੜਾ ਕਸ਼ਮੀਰੀ ਵਰਕ, ਬਹੁਤ ਜ਼ਿਆਦਾ ਕਸਟਮਰਸ ਡਿਮਾਂਡ ਕਰ ਰਹੇ ਸੀਗੇ, ਇਸ ਸਾਲ ਵੀ ਲਿਆਂਦਾ ਜੀ ਤੇ ਇਹਦੀ ਵੀ ਸੁਪਰ ਹਿੱਟ ਕੁਆਂਟੀਟੀ ਵਿਕ ਰਹੀ ਹੈ। ਇਹਦੇ ਵਿੱਚ ਆਹ ਵੈਰਾਈਟੀ ਇੱਦਾਂ ਰਹਿਣ ਵਾਲੀ ਹੈ, ਦੇਖੋ ਨੈਕ ਤੇ ਵਰਕ, ਉਸ ਤੋਂ ਬਾਅਦ ਘੇਰੇ ਤੇ ਵਰਕ, ਆਲ ਓਵਰ ਕੈਸ਼ਮਿਲੋਨ ਦਾ ਸੂਟ ਰਹਿਣ ਵਾਲਾ ਤੇ ਇਹਦੇ ਨਾਲ ਕਸ਼ਮੀਰੀ ਸ਼ਾਲ ਰਹਿਣ ਵਾਲਾ ਜੀ, ਇਦਾਂ ਦਾ ਪੂਰਾ ਹੈਵੀ ਵਰਕ ਵਾਲਾ ਆਲ ਓਵਰ ਸੂਟ ਦੇ ਨਾਲ ਸੇਮ ਡਿਟੋ ਪੀਸ ਦੁਪੱਟਾ, ਸ਼ਾਲ ਜਿਹੜਾ ਸੌਰੀ ਰਹਿਣਾ ਇਹਦੇ 'ਚ ਪੂਰੇ ਸ਼ਾਲ ਦੇ ਉੱਪਰ ਵਰਕ ਰਹਿਣਾ ਕਸ਼ਮੀਰੀ। ਔਰ ਇਹਦੇ ਵਿੱਚ ਘੱਟੋ ਘੱਟ ਅੱਠ ਕਲਰ ਹੈਗੇ ਆ ਜੀ। ਜਿਹੜੇ ਇਹ ਡਿਜ਼ਾਈਨ ਦੇ ਮੈਂ ਤੁਹਾਨੂੰ ਕਲਰ ਦਿਖਾ ਰਿਹਾ ਜੀ, ਇਹਦੇ 'ਚ ਪੰਜ ਕਲਰ ਦਿਖਾਉਣ ਜਾ ਰਿਹਾ। ਦੇਖੋ ਸਕਿਨ ਕਲਰ ਮਿਲੇਗਾ, ਗ੍ਰੀਨ ਮਿਲੇਗਾ, ਬਲੈਕ ਮਿਲੇਗਾ, ਰੈੱਡ ਮਿਲੇਗਾ ਤੇ ਫਰੋਜ਼ੀ ਮਿਲੇਗਾ। ਰੇਂਜ ਰਹਿਣੀ ਆ ਪੰਜ ਸੌ ਪਚਾਨਵੇਂ ਰੁਪਏ। ਇਹ ਸਿਰਫ ਪੰਜ ਸੌ ਪਚਾਨਵੇਂ ਰੁਪਏ ਰੇਂਜ ਦੇ ਵਿੱਚ ਆਰਟੀਕਲ ਆਇਆ। ਇਹ 'ਚ ਤੁਸੀਂ ਕੁਆਂਟੀਟੀ ਲੈਣੀ ਆ, ਕਲਰ ਹੋਰ ਦੇਖਣੇ ਆ, ਤੁਸੀਂ ਵੀਡੀਓ ਕਾਲ ਕਰਕੇ ਦੇਖ ਸਕਦੇ ਹੋ। ਉਸ ਤੋਂ ਬਾਅਦ ਅਗਲਾ ਆਰਟੀਕਲ ਜਿਹੜਾ ਆ ਰਿਹਾ ਹੈ, ਇਹ ਰਹੇਗਾ ਅਲਪਾਈਨ ਬੇਸ ਦੇ ਉੱਪਰ। ਸ਼ਰਟ ਰਹੇਗੀ ਅਲਪਾਈਨ ਦੀ, ਨੈਕ ਦੇ ਉੱਪਰ ਪ੍ਰਿੰਟਡ ਪੱਟੀ ਹੈ, ਜੋ ਬਾਟਮ ਹੈ ਜੀ ਇਹਦੀ, ਘੇਰੇ ਦੇ ਉੱਪਰ ਬਾਟਮ ਨਾਲ ਦੀ ਪੱਟੀ ਲੱਗੀ ਹੋਈ ਹੈ ਤੇ ਪ੍ਰਿੰਟਡ ਇਹਦਾ ਰਹਿਣ ਵਾਲਾ ਜੀ ਸ਼ਾਲ। ਇਹ ਵੀ ਡਿਜ਼ਾਈਨ ਬਹੁਤ ਜ਼ਿਆਦਾ ਸੁਪਰ ਹਿੱਟ ਹੈ। ਰੇਂਜ ਰਹਿਣ ਵਾਲੀ ਹੈ ਜੀ ਸਿਰਫ ਔਰ ਸਿਰਫ ਚਾਰ ਸੌ ਪੰਜਾਹ ਰੁਪਏ ਤੇ ਇਦਾਂ ਦੇ ਇਹਦੇ ਰਹਿਣ ਵਾਲੇ ਨੇ ਕਲਰ, ਚਾਰ ਕਲਰ ਦਾ ਸੈੱਟ ਹੈ ਜੀ, ਰੇਂਜ ਰਹੇਗੀ ਚਾਰ ਸੌ ਪੰਜਾਹ ਅਲਪਾਈਨ ਦੇ ਵਿੱਚ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਪ੍ਰਿੰਟਡ ਡਿਜੀਟਲ ਪ੍ਰਿੰਟ ਰਹੇਗੀ ਸ਼ਰਟ, ਨੈਕ, ਉਸ ਤੋਂ ਬਾਅਦ ਘੇਰਾ, ਬਾਜ਼ੂ, ਫਿਰ ਇਹਦੇ ਨਾਲ ਮਿਲੇਗਾ ਤੁਹਾਨੂੰ ਇਸ ਤਰ੍ਹਾਂ ਦਾ ਪ੍ਰਿੰਟਡ ਸ਼ਾਲ ਤੇ ਪਲੇਨ ਰਹਿਣ ਵਾਲੀ ਹੈ ਜੀ ਇਹਦੀ ਇਹਦੀ ਬਾਟਮ। ਔਰ ਰੰਗ ਮਿਲਨੇ ਆ ਇਸ ਦੇ ਵਿੱਚ ਤੁਹਾਨੂੰ ਚਾਰ। ਰੇਂਜ ਰਹੇਗੀ ਚਾਰ ਸੌ ਤੀਹ ਰੁਪਏ। ਇਹਦੇ ਵਿੱਚ ਤੁਹਾਨੂੰ ਘੱਟੋ ਘੱਟ ਛੇ ਡਿਜ਼ਾਈਨ ਮਿਲਣਗੇ ਜੀ। ਚਾਰ ਸੌ ਤੀਹ ਰੁਪਏ ਦੀ ਰੇਂਜ ਹੈ, ਆਲ ਓਵਰ ਦੇ ਨਾਲ ਮੈਚਿੰਗ ਬਾਟਮ ਹੈ, ਰੇਂਜ ਰਹੇਗੀ ਚਾਰ ਸੌ ਤੀਹ ਰੁਪਏ। ਉਸ ਤੋਂ ਬਾਅਦ ਅਗਲਾ ਜਿਹੜਾ ਡਿਜ਼ਾਈਨ ਆ ਰਿਹਾ ਜੀ, ਅਲਪਾਈਨ ਦਾ ਹੀ ਰਹੇਗਾ ਇਹ ਵੀ ਡਿਜ਼ਾਈਨ। ਸਰਵੋਸਕੀ ਵਰਕ ਹੈ, ਡਿਜੀਟਲ ਪ੍ਰਿੰਟ ਸ਼ਰਟ ਹੈ ਜੀ, ਨੈਕ ਦੇ ਉੱਪਰ ਵੁਡਨ ਵਰਕ ਆਪਣਾ ਬਟਨਸ ਲੱਗੇ ਹੋਏ ਨੇ ਇਹਦੇ ਤੇ ਨਾਲ ਮਿਲੇਗੀ ਪਲੇਨ ਬਾਟਮ ਤੇ ਪ੍ਰਿੰਟਡ ਸੈਲਫ ਇਹਦੇ ਨਾਲ ਮਿਲਣ ਜਾ ਰਿਹਾ ਜੀ ਤੁਹਾਨੂੰ ਸਟਾਲ। ਔਰ ਰੰਗ ਵੀ ਬੜੇ ਸ਼ਾਨਦਾਰ ਨੇ ਜੀ ਇਹਦੇ। ਇਸ ਤਰ੍ਹਾਂ ਦੇ ਚਾਰ ਕਲਰ ਰਹਿਣ ਵਾਲੇ ਨੇ। ਰੇਂਜ ਰਹਿਣ ਵਾਲੀ ਹੈ ਜੀ ਸਿਰਫ ਔਰ ਸਿਰਫ ਸਾਢੇ ਚਾਰ ਸੌ ਰੁਪਏ। ਸਾਢੇ ਚਾਰ ਸੌ ਰੁਪਏ ਇਹ ਰੇਂਜ ਰਹਿਣ ਵਾਲੀ ਹੈ। ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣੀ ਕਲੈਕਸ਼ਨ ਹੈ, ਰੇਂਜ ਸਿਰਫ ਸਾਢੇ ਚਾਰ ਸੌ ਰੁਪਏ ਦੀ। ਉਸ ਤੋਂ ਬਾਅਦ ਅਗਲੀ ਕਲੈਕਸ਼ਨ ਜੋ ਆਉਣ ਵਾਲੀ ਹੈ ਜੀ ਆਰੀ ਵਰਕ ਦੇ ਨਾਲ, ਸੌਰੀ ਇਹ ਰਹੇਗਾ ਸਰਵੋਸਕੀ ਵਰਕ, ਇੱਕ ਇਹਦੇ ਵਿੱਚ ਆਰੀ ਵਰਕ ਵਾਲਾ ਡਿਜ਼ਾਈਨ। ਇਹ ਵਾਲਾ ਆਪਾਂ ਸਰਵੋਸਕੀ ਵਰਕ ਦਾ ਡਿਜ਼ਾਈਨ ਦਿਖਾਉਣ ਵਾਲੇ ਆ। ਆ ਦੇਖੋ, ਸਾਰਾ ਸਰਵੋਸਕੀ ਦਾ ਕੰਮ ਹੈ, ਪਸ਼ਮੀਨੇ ਦੀ ਬਾਟਮ, ਡਿਜੀਟਲ ਪ੍ਰਿੰਟ ਸ਼ਾਲ।
ਲਓ ਜੀ, ਆ ਡਿਜੀਟਲ ਪ੍ਰਿੰਟ ਸ਼ਾਲ ਰਹਿਣ ਵਾਲਾ, ਬਹੁਤ ਸ਼ਾਨਦਾਰ। ਫੋਰ ਸਾਈਡ ਜਿਹੜੇ ਇਹਦੇ ਬਾਰਡਰ ਬਣਿਆ ਹੋਇਆ, ਬਹੁਤ ਹੀ ਪਿਆਰੀ ਲੁੱਕ ਦਾ। ਔਰ ਇਹਦੇ ਕਲਰ ਵੀ ਬੜੇ ਸ਼ਾਨਦਾਰ ਬਣ ਕੇ ਆਏ ਆ। ਉਹ colour super hit colour chart ਹੈ ਜੀ ਇਹਦਾ। ਦੇਖੋ, ਇਸ ਤਰ੍ਹਾਂ ਦੇ ਚਾਰ ਕਲਰ ਰਹਿਣ ਵਾਲੇ ਨੇ। ਰੇਂਜ ਵੀ ਬਹੁਤ ਹੀ ਪਿਆਰੀ, ਸਿਰਫ ਪੰਜ ਸੌ ਪੰਤਾਲੀ ਰੁਪਏ ਦੀ ਰੇਂਜ ਦੇ ਵਿੱਚ ਇਹ ਵਾਲਾ ਆਰਟੀਕਲ ਰਹਿਣ ਵਾਲਾ ਹੈ। ਇਹਦੇ 'ਚ ਵੀ ਤੁਹਾਨੂੰ ਮੈਂ ਡਿਜ਼ਾਈਨ ਔਰ ਕਲਰ ਬਹੁਤ ਜ਼ਿਆਦਾ ਦੇ ਦੂੰਗਾ। ਇਹਦੇ ਵਾਸਤੇ ਤੁਹਾਨੂੰ ਇੱਕ ਵਾਰ ਵਿਜ਼ਿਟ ਕਰਨਾ ਪੈਣਾ ਜਾਂ ਫਿਰ ਵੀਡੀਓ ਕਾਲ ਕਰਕੇ ਡਿਜ਼ਾਈਨ ਦੇਖਣੇ ਪੈਣੇ ਨੇ ਕਿ ਵਿੰਟਰ ਦੀ ਕਲੈਕਸ਼ਨ ਬਹੁਤ ਜ਼ਿਆਦਾ ਆ ਚੁੱਕੀ ਹੈ, ਕਿਉਂਕਿ ਕਸਟਮਰ ਦੀ ਡਿਮਾਂਡ ਬਹੁਤ ਆ ਰਹੀ ਸੀ। ਇਸ ਲਈ ਅੱਜ ਸਪੈਸ਼ਲ ਜੋ ਆਰਟੀਕਲ ਦੀ ਵੀਡੀਓਜ਼ ਬਣਾ ਰਹੇ ਹਾਂ ਆਪਾਂ, ਉਹਦੇ ਉੱਪਰ ਫੋਕਸ ਕੀਤਾ ਵਿੰਟਰ ਦੀ ਕਲੈਕਸ਼ਨ ਦੇ ਉੱਪਰ। ਅਗਲਾ ਜਿਹੜਾ ਡਿਜ਼ਾਈਨ ਹੈ ਜੀ, ਇਹ ਹੈਗਾ ਦੇਖੋ ਪਸ਼ਮੀਨੇ ਦੇ ਵਿੱਚ। ਇਹ ਵੀ ਆ ਡਿਜੀਟਲ ਪ੍ਰਿੰਟ ਦੀ ਸ਼ਰਟ ਰਹਿਣੀ ਹੈ, ਆ ਬਾਜ਼ੂ ਦੇ ਉੱਪਰ ਡਿਜ਼ਾਈਨ ਰਹਿਣਾ, ਪਸ਼ਮੀਨੇ ਦੀ ਬਾਟਮ ਰਹਿਣੀ ਹੈ, ਸ਼ਾਲ ਵੀ ਪਸ਼ਮੀਨੇ ਦਾ ਹੀ ਰਹਿਣਾ, printed four side digital print. ਔਰ ਰੰਗ ਵੀ ਬੜੇ ਇਹਦੇ ਸ਼ਾਨਦਾਰ, ਚਾਰ ਤੋਂ ਪੰਜ ਕਲਰ ਰਹਿਣਗੇ ਜੀ ਇਹਦੇ 'ਚ। ਆ ਕਲਰ ਦਿਖਾ ਦਿਓ ਜੀ। ਆ ਦੇਖੋ, ਬਲੂ ਕਲਰ ਇਹਦੇ 'ਚ ਆਏਗਾ ਜੀ, ਇੱਕ ਆਏਗਾ ਟਮਾਟਰੀ ਕਲਰ, ਇੱਕ ਆਏਗਾ ਜੀ ਇਹ 'ਚ ਗ੍ਰੀਨ ਕਲਰ, ਇੱਕ ਆਏਗਾ ਜੀ ਮਸਟਰਡ ਕਲਰ। ਪੰਜ ਕਲਰ ਦਾ ਸੈੱਟ ਰਹਿਣਾ, ਰੇਂਜ ਰਹਿਣੀ ਆ ਪੰਜ ਸੌ ਤੀਹ ਰੁਪਏ। ਇਹ ਸਿਰਫ ਪੰਜ ਸੌ ਤੀਹ ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ ਰਹਿਣ ਵਾਲਾ। ਹਰ ਸੂਟ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ, ਕਲਰ ਚਾਰਟ ਔਰ ਡਿਜ਼ਾਈਨ ਸੁਪਰ ਹਿੱਟ ਰਹਿਣ ਵਾਲੇ ਨੇ। ਅਗਲਾ ਜਿਹੜਾ ਆਰਟੀਕਲ ਆ ਰਿਹਾ ਜੀ, ਲੌਂਗ ਲੈਂਥ ਦੇ ਨਾਲ ਆਰੀ ਵਰਕ ਦਾ ਡਿਜ਼ਾਈਨ ਆ। ਦੇਖੋ, ਜਿਹਦੀ ਮੈਂ ਗੱਲ ਕਰ ਰਿਹਾ ਸੀ, ਇਹ ਵਾਲਾ ਆਰੀ ਵਰਕ ਦਾ ਡਿਜ਼ਾਈਨ ਹੈ। ਆ ਦੇਖੋ, ਨੈਕ ਤੋਂ ਲੈ ਕੇ ਘੇਰੇ ਤੱਕ ਪੂਰਾ ਆਰੀ ਵਰਕ ਹੈ। ਬਾਜ਼ੂ ਵੀ ਡਿਜੀਟਲ ਰਹਿਣ ਵਾਲੀਆਂ, ਪਲੇਨ ਪਸ਼ਮੀਨੇ ਦੀ ਬਾਟਮ ਰਹਿਣ ਵਾਲੀ ਹੈ ਤੇ ਸ਼ਾਲ ਵੀ ਸਾਰਾ ਡਿਜੀਟਲ ਰਹਿਣ ਵਾਲਾ ਔਰ ਉਹ ਵੀ ਪਸ਼ਮੀਨੇ ਦੇ ਵਿੱਚ। ਆ ਦੇਖੋ, ਔਰ ਰੰਗ ਵੀ ਇਹਦੇ ਬੜੇ ਸ਼ਾਨਦਾਰ ਨੇ ਔਰ ਇਹਦੇ ਵਿੱਚ ਆਹ ਕਲਰ ਰਹਿਣ ਵਾਲੇ ਨੇ। ਰੇਂਜ ਰਹਿਣ ਵਾਲੀ ਹੈ ਪੰਜ ਸੌ ਦਸ ਰੁਪਏ। ਪੰਜ ਕਲਰ ਦਾ ਕਲਰ ਚਾਰਟ ਔਰ ਰੇਂਜ ਪੰਜ ਸੌ ਦਸ ਰੁਪਏ ਜੀ। ਉਸ ਤੋਂ ਬਾਅਦ ਹੋਰ ਜਿਹੜੀ ਆਈਟਮ ਆ, ਦੇਖੋ, ਇੱਕ ਟਾਈ ਪੱਟੀ ਦੀ ਆਈਟਮ ਲੈ ਕੇ ਆਏ ਜੀ ਆਪਾਂ। ਆਹ ਵਾਲੀ ਡਿਜ਼ਾਈਨਿੰਗ, ਇਹ ਵੀ ਬੜੀ ਸ਼ਾਨਦਾਰ ਚੱਲ ਰਹੀ ਆ। ਦੇਖੋ, ਇਹਦੇ ਨਾਲ ਵੀ ਸ਼ਾਲ ਜਿਹੜਾ ਰਹੂਗਾ ਪ੍ਰਿੰਟਡ, ਬ੍ਰਾਂਡ ਘਰ ਦੇ ਮਾਲ ਹੈ ਜੀ। ਇਹਦੇ 'ਚ ਵੀ ਛੇ ਤੋਂ ਸੱਤ ਡਿਜ਼ਾਈਨ ਹਾਜ਼ਰ ਹੈਗੇ ਆਪਣੇ ਕੋਲ ਟਾਈ ਪੱਟੀ ਦੇ ਵਿੱਚ, ਕਿਉਂਕਿ ਕੱਪੜਾ ਬਹੁਤ ਅੱਛਾ ਹੈਗਾ। ਆਮ ਜਿਹੜੀ ਟਾਈ ਪੱਟੀ ਹੈ, ਜਿਹੜੀ ਆਮ ਨਾਰਮਲ ਰੇਟ ਦੇ ਵਿੱਚ ਵਿਕ ਰਹੀ ਸੀ, ਇਹ ਵਾਲੀ ਆਈਟਮਾਂ ਅਸੀਂ ਸਪੈਸ਼ਲੀ ਪ੍ਰੋਵਾਈਡ ਕਰਵਾ ਰਹੇ ਹਾਂ ਤੁਹਾਨੂੰ ਅਨਮੋਲ ਟੈਕਸ ਦੀਆਂ। ਰੇਂਜ ਰਹੇਗੀ ਦੋ ਸੌ ਪਚਾਨਵੇਂ ਰੁਪਏ। ਇਹਦੇ 'ਚ ਵੀ ਛੇ ਸੱਤ ਡਿਜ਼ਾਈਨ ਤੁਹਾਨੂੰ ਹੋਰ ਹਾਜ਼ਰ ਮਿਲ ਜਾਣਗੇ ਜੀ। ਉਸ ਤੋਂ ਬਾਅਦ ਇੱਕ ਆਈਟਮ ਕਾਨੀ ਪ੍ਰਿੰਟ ਦੀ ਆਪਾਂ ਸ਼ੇਅਰ ਕਰਦੇ ਪਏ ਹਾਂ। ਵੈਸੇ ਇਹਦੇ ਵਿੱਚ ਸਾਡੇ ਕੋਲ ਬਾਰਾਂ ਡਿਜ਼ਾਈਨ ਆ ਰਹੇ ਨੇ ਜੀ। ਮੈਂ ਹਰ ਵੀਡੀਓ ਦੇ ਵਿੱਚ ਕਹਿਣਾ, ਕਿਉਂਕਿ ਬਾਰਾਂ ਦੇ ਬਾਰਾਂ ਡਿਜ਼ਾਈਨ ਸੁਪਰ ਹਿੱਟ ਨੇ। ਇੱਕ ਅਸੀਂ ਇਹਦੀ ਵੀਡੀਓ ਅਪਲੋਡ ਪਹਿਲਾਂ ਕੀਤੀ ਹੋਈ ਹੈ YouTube ਤੇ, ਉਹ ਵੀ ਤੁਸੀਂ ਸਰਚ ਕਰ ਸਕਦੇ ਹੋ। ਤੇ ਇਹ ਵਾਲੀ ਡਿਜ਼ਾਈਨਿੰਗ ਜਿਹੜੀ ਅੱਜ ਮੈਂ ਦਿਖਾਉਣ ਜਾ ਰਿਹਾ, ਇਹ ਡਿਜ਼ਾਈਨ ਰਹੇਗਾ ਆਲ ਓਵਰ ਸਾਢੇ ਸੱਤ ਮੀਟਰ ਕੱਟ ਦੇ ਨਾਲ ਔਰ ਉਸ ਤੋਂ ਬਾਅਦ ਆ ਰਹੇਗਾ ਇਸ ਦਾ ਸ਼ਾਲ। ਆ ਦਿਖਾ ਦਿਓ ਜੀ ਸ਼ਾਲ। ਆ ਰਹੇਗੀ ਸ਼ਰਟ ਦੀ ਡਿਜ਼ਾਈਨਿੰਗ। ਸ਼ਾਲ ਇਹਦਾ ਬੜਾ ਸ਼ਾਨਦਾਰ ਰਹਿਣ ਵਾਲਾ। ਆ ਦੇਖੋ, ਆ ਸ਼ਾਲ ਰਹਿਣ ਵਾਲਾ ਜੀ ਲੌਂਗ ਲੈਂਥ ਦੇ ਵਿੱਚ ਔਰ ਉਸ ਤੋਂ ਬਾਅਦ ਆ ਰਹਿਣ ਵਾਲੀ ਹੈ ਸ਼ਰਟ।
ਠੀਕ ਹੈ ਜੀ। ਔਰ ਰੰਗ ਇਹਦੇ ਮਿਲਣ ਜਾ ਰਹੇ ਨੇ ਤੁਹਾਨੂੰ ਇਸ ਤਰ੍ਹਾਂ ਦੇ ਪੰਜ। ਰੇਂਜ ਰਹੇਗੀ ਸਿਰਫ ਔਰ ਸਿਰਫ ਛੇ ਸੌ ਰੁਪਏ। ਛੇ ਸੌ ਦੇ ਵਿੱਚ ਇੰਨਾ ਸੋਹਣਾ ਡਿਜ਼ਾਈਨ ਔਰ ਇਹਦੇ 'ਚ ਪੰਜ ਕਲਰ ਨੇ ਜੀ। ਬਾਰਾਂ ਡਿਜ਼ਾਈਨ ਹੋਰ ਮਿਲ ਜਾਣਗੇ ਤੁਹਾਨੂੰ। ਪੰਜ ਸੌ ਪੰਤਾਲੀ ਤੋਂ ਲੈ ਕੇ ਸਾਢੇ ਅੱਠ ਸੌ ਦੀ ਰੇਂਜ ਤੱਕ ਦੇ ਸਾਡੇ ਕੋਲ ਡਿਜ਼ਾਈਨ ਇਹਦੇ 'ਚ ਅਵੇਲੇਬਲ ਹੈਗੇ ਆ। ਜਿੱਦਾਂ ਕਿ ਅਗਲਾ ਡਿਜ਼ਾਈਨ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਜੀ, ਇਹ ਪਿਓਰ ਬਨਾਰਸੀ ਵੀਵਿੰਗ ਵਾਲਾ ਡਿਜ਼ਾਈਨ ਹੈ, ਪਰ ਹੈ ਵਿੰਟਰ ਦੇ ਵਿੱਚ। ਆਹ ਦੇਖੋ, ਇਸ ਤਰ੍ਹਾਂ ਦੀਆਂ ਵਧੀਆ ਕਲੈਕਸ਼ਨਾਂ ਤੁਹਾਨੂੰ ਮਿਲਣ ਜਾ ਰਹੀਆਂ ਜੀ ਐਸਕੇ ਟੈਕਸਟਾਈਲ ਦੇ ਉੱਪਰ, ਜਿਨ੍ਹਾਂ ਕਿ ਸੁਪਰ ਹਿੱਟ ਡਿਮਾਂਡ ਹੈ ਇਹ ਵਾਲੇ ਆਰਟੀਕਲਾਂ ਦੀ। ਜਲਦੀ ਜਲਦੀ ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਆਰਡਰ ਕਰਨ ਵਾਸਤੇ ਸਕਰੀਨ ਤੇ ਨੰਬਰ ਚੱਲ ਰਹੇ ਨੇ ਤੇ ਸਕਰੀਨ ਤੇ ਨੰਬਰਾਂ ਦੇ ਉੱਪਰ ਸਕਰੀਨਸ਼ਾਟ ਭੇਜ ਕੇ ਤੁਸੀਂ ਆਰਟੀਕਲ ਬੁੱਕ ਕਰ ਸਕਦੇ ਹੋ। ਜਿਵੇਂ ਕਿ ਆਹ ਵਾਲਾ ਡਿਜ਼ਾਈਨ ਮਿਲੂਗਾ ਤੁਹਾਨੂੰ ਇਸ ਤਰ੍ਹਾਂ ਦੇ ਕਲਰ ਚਾਰਟ ਦੇ ਨਾਲ, ਰੇਂਜ ਰਹੇਗੀ ਸਿਰਫ ਛੇ ਸੌ ਪਚਾਨਵੇਂ ਰੁਪਏ। ਸੇਮ ਡਿਟੋ ਡਿਜ਼ਾਈਨ ਛੇ ਸੌ ਪਚਾਨਵੇਂ ਰੁਪਏ ਰੇਂਜ ਦੇ ਵਿੱਚ ਮਿਲਣ ਜਾ ਰਿਹਾ ਜੀ। ਕਲਰ ਰਹਿਣਗੇ ਪੰਜ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਜਿਹੜਾ ਆ ਰਿਹਾ ਜੀ, ਇਹ ਰਹੇਗਾ ਡਿਜੀਟਲ ਕਾਨੀ ਰਹੇਗੀ। ਆ ਦੇਖੋ, ਆ ਨੈਕ ਦੇ ਉੱਪਰ ਡਿਜ਼ਾਈਨ ਹੈ, ਘੇਰੇ ਦੇ ਉੱਪਰ ਡਿਜ਼ਾਈਨ ਹੈ ਜੀ। ਇਹਦੇ ਨਾਲ ਕੰਟਰਾਸਟ ਸ਼ਾਲ ਰਹੇਗਾ ਇਹਦਾ। ਆ ਦੇਖੋ, ਇਸ ਤਰ੍ਹਾਂ ਦਾ ਸੇਮ ਵੀਵਿੰਗ ਵਾਲਾ ਕੰਟਰਾਸਟ ਸ਼ਾਲ ਰਹਿਣ ਵਾਲਾ ਔਰ ਕਲਰ ਇਹਦੇ ਵੀ ਬੜੇ ਸ਼ਾਨਦਾਰ ਬਣ ਕੇ ਆਏ ਨੇ। ਇਹਦੇ mustard super hit, repeat to repeat ਚੱਲ ਰਿਹਾ ਜੀ ਇਹ ਵਾਲੇ ਡਿਜ਼ਾਈਨ, ਰਿਪੀਟ ਟੂ ਰਿਪੀਟ। ਔਰ ਇਹਨਾਂ ਦੀਆਂ ਜਿਵੇਂ ਕਿ ਡਿਜ਼ਾਈਨਿੰਗਾਂ ਮੈਂ ਤੁਹਾਨੂੰ ਪਹਿਲਾਂ ਵੀ ਸ਼ੁਰੂਆਤ ਦੇ ਵਿੱਚ ਦੱਸਿਆ ਸੀ ਕਿ ਰੇਟ ਇਹਨਾਂ ਦੇ ਅਪ ਹੋ ਰਹੇ ਨੇ, ਪਰ ਆਪਾਂ ਤੁਹਾਨੂੰ ਉਸੇ ਰੇਟ 'ਤੇ ਪ੍ਰੋਵਾਈਡ ਕਰਵਾ ਰਹੇ ਹਾਂ। ਸਿਰਫ ਅੱਠ ਸੌ ਵੀਹ ਰੁਪਏ ਦੀ ਰੇਂਜ ਦੇ ਵਿੱਚ ਇਹ ਵਾਲਾ ਡਿਜ਼ਾਈਨ ਰਹਿਣਾ ਤੇ ਪੰਜ ਇਹਦੇ ਰਹਿਣੇ ਇਸ ਤਰ੍ਹਾਂ ਦੇ ਕਲਰ। ਉਸ ਤੋਂ ਬਾਅਦ ਅਗਲਾ ਜਿਹੜਾ ਡਿਜ਼ਾਈਨ ਆ ਰਿਹਾ ਜੀ, ਇਹ ਰਹੇਗਾ ਪਸ਼ਮੀਨੇ ਦੇ ਵਿੱਚ ਡਿਜੀਟਲ ਪ੍ਰਿੰਟ ਵਾਲਾ। ਇੱਕੋ ਪਿਓਰ ਦੁਪੱਟਾ ਦਿਖਾ ਦਿਓ। ਆ ਦੇਖੋ, ਪਸ਼ਮੀਨੇ ਦੇ ਵਿੱਚ ਡਿਜੀਟਲ ਪ੍ਰਿੰਟ ਰਹੇਗੀ ਸ਼ਰਟ, ਰੇਂਜ ਰਹਿਣੀ ਹੈ ਚਾਰ ਸੌ ਪਚਾਨਵੇਂ ਰੁਪਏ ਔਰ ਬਾਟਮ ਰਹੂਗੀ ਪਲੇਨ ਤੇ ਦੁਪੱਟਾ ਸ਼ਾਲ ਜਿਹੜਾ ਰਹਿਣ ਵਾਲਾ ਇਹਦੇ ਚ ਸੇਮ ਟੋਨ ਟੂ ਟੋਨ ਰਹਿਣ ਵਾਲਾ ਸ਼ਾਲ ਇਹਦਾ ਇਸਦਾ। ਆ ਦੇਖੋ, ਇਸ ਤਰ੍ਹਾਂ ਦਾ ਡਿਜੀਟਲ ਪ੍ਰਿੰਟ, ਢਾਈ ਮੀਟਰ ਲੈਂਥ ਦਾ ਵਧੀਆ ਸ਼ਾਲ ਰਹਿਣ ਵਾਲਾ ਇਹਦੇ ਵਿੱਚ ਔਰ ਰੰਗ ਵੀ ਇਹਦੇ ਵਿੱਚ ਪੰਜ ਮਿਲਣ ਜਾ ਰਹੇ ਨੇ, ਸੌਰੀ, ਚਾਰ ਕਲਰ ਮਿਲਣ ਜਾ ਰਹੇ ਜੀ ਇਹਦੇ। ਬਲੂ, ਮੋਰ ਪੰਖੀਆ ਕਲਰ ਇੱਕ ਰਹੇਗਾ, ਕਾਫੀ ਕਲਰ ਇੱਕ ਰਹੇਗਾ, ਵਾਈਨ ਕਲਰ। ਸਿਰਫ ਚਾਰ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਇਹਦੇ 'ਚ ਹੋਰ ਵੀ ਡਿਜ਼ਾਈਨ ਤੁਹਾਨੂੰ ਅਵੇਲੇਬਲ ਮਿਲ ਜਾਣਗੇ ਜੀ। ਉਸ ਤੋਂ ਤੇ ਜਿੰਨੇ ਵੀ ਤੁਹਾਨੂੰ ਵੈਰਾਈਟੀ ਦਿਖਾਈ ਹੈ, ਇਹ 'ਚ ਸਾਰਿਆਂ ਦੇ ਵਿੱਚ ਹੋਰ ਡਿਜ਼ਾਈਨ ਬਹੁਤ ਜ਼ਿਆਦਾ ਹੈਗੇ ਤੇ ਇਹ ਸਾਰੇ ਡਿਜ਼ਾਈਨ ਤੁਸੀਂ ਪਰਚੇਜ ਕਰਨ ਵਾਸਤੇ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਆਨਲਾਈਨ ਮੰਗਵਾਉਣਾ ਵਾ ਤਾਂ ਤੁਸੀਂ ਦੁਨੀਆ ਦੇ ਕਿਤੇ ਵੀ ਕੋਨੇ ਤੇ ਬੈਠੇ ਹੋ, ਡਿਜ਼ਾਈਨ ਸਿਲੈਕਟ ਕਰੋ, ਵੀਡੀਓ ਕਾਲ ਕਰੋ, ਆਪਣੇ ਡਿਜ਼ਾਈਨ ਸਿਲੈਕਟ ਕਰਕੇ ਤੁਸੀਂ ਜਿੱਥੇ ਮਰਜ਼ੀ ਬੈਠੇ ਹੋਵੋ ਤਾਂ ਮੰਗਵਾਓ ਪਾਰਸਲ ਟੂ ਪਾਰਸਲ। ਤੇ ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਵਾਸਤੇ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਜਲਦੀ ਜਲਦੀ ਇਸ ਵੀਡੀਓ ਨੂੰ ਕਰ ਦਿਓ ਨਾਲ ਦੀ ਨਾਲ ਸ਼ੇਅਰ। ਤੇ ਵਿਜ਼ਿਟ ਤੁਸੀਂ ਕਰਨਾ ਤਾਂ ਆਣਾ ਹੈਗਾ ਜੀ S K textile Morinda, Ludhiana Chandigarh highway, opposite Raj Mahal palace. ਇਹ ਸਾਡਾ ਐਡਰੈਸ ਹੈਗਾ ਜੀ, ਜਦੋਂ ਮਰਜ਼ੀ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਅੱਜ ਦੀ ਵੀਡੀਓ 'ਚ ਇੰਨਾ ਹੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।